ਦੋਸਤੋ, ਪਿਛਲੇ ਕਾਫੀ ਸਮੇਂ ਤੋਂ America ਨੇ ਵੱਖ-ਵੱਖ ਦੇਸ਼ਾਂ ਦੇ ਉੱਪਰ ਸਖਤ ਟੈਰਿਫ, ਹੈਵੀ ਟੈਰਿਫ ਲਗਾਏ ਹਨ ਤੇ ਉਸਨੇ india ਦੇ ਉੱਪਰ ਵੀ ਕਾਫੀ ਹੈਵੀ ਟੈਰਿਫ ਲਗਾਏ ਹਨ, ਜੋ 50% ਤੱਕ ਹਨ। ਪਹਿਲਾਂ ਇਹ ਟੈਰਿਫ ਸਿਰਫ 25% ਤੱਕ ਸਨ, ਫਿਰ ਵਧਾ ਕੇ ਇਸ ਨੂੰ 50% ਕਰ ਦਿੱਤਾ ਗਿਆ, ਜਿਸ ਦੇ ਨਾਲ india ਦੀ ਇਕਨੋਮੀ ਡਿਸਟਰਬ ਹੋਣ ਦੇ ਬਹੁਤ ਜ਼ਿਆਦਾ ਚਾਂਸਿਸ ਹਨ। ਤੇ america ਨੇ ਇੱਕ ਲਗਭਗ ਜਿਹੜੀ ਹੈ ਅਜੀਬ ਜਿਹੀ tarrifwar ਛੇੜ ਦਿੱਤੀ ਹੈ, ਇੱਕ ਐਸੀ ਵਾਰ ਜਿਸ ਦਾ ਨਾਂ ਅਸੀਂ ਸ਼ਾਇਦ ਪਹਿਲੇ ਕਦੇ ਸੁਣਿਆ ਨਹੀਂ ਸੀ। America ਦਾ ਕਰੈਕਟਰ ਜਿਹੜਾ ਹੈ, ਉਹ ਹਮੇਸ਼ਾ ਇੱਕ ਸ਼ੱਕੀ ਕਿਸਮ ਦਾ ਰਿਹਾ ਹੈ, ਇੱਕ ਅਜੀਬੋ-ਗਰੀਬ ਕਰੈਕਟਰ ਜਿਹੜਾ ਇਸ ਦਾ ਰਿਹਾ ਹੈ। ਜਦੋਂ ਅਸੀਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ, ਜੋ ਅੱਜ ਸਾਨੂੰ ਦਿਖ ਰਿਹਾ ਹੈ ਕਿ ਵੀ india ਦੇ ਉੱਪਰ ਜੋ ਸਖਤ ਟੈਰਿਫ ਇਸਨੇ ਲਗਾਏ ਹਨ, ਅਸਲ ਦੇ ਵਿੱਚ ਇਸ ਦੀਆਂ ਜੜ੍ਹਾਂ ਜਿਹੜੀਆਂ ਹਨ, ਇਹ ਕਾਫੀ ਪਿੱਛੇ ਪਈਆਂ ਹੋਈਆਂ ਹਨ। ਅਗਰ ਤੁਸੀਂ america ਨੂੰ ਸਹੀ ਤਰੀਕੇ ਦੇ ਨਾਲ ਸਮਝਣਾ ਹੈ, ਤਾਂ ਇੱਕ ਕਿਤਾਬ ਜੋ ਮੇਰੇ ਹੱਥ ਲੱਗੀ, ਇਸ ਦਾ ਨਾਮ ਹੈ ਦਹਿਸ਼ਤਗਰਦ america. ਕਿਤਾਬ ਤੁਸੀਂ ਦੇਖ ਸਕਦੇ ਹੋ। ਇਸ ਦੇ ਰਾਈਟਰ ਹਨ ਪਵਨ ਕੁਮਾਰ ਸਿੰਘ। ਇਸ ਕਿਤਾਬ ਦੇ ਵਿੱਚ america ਦੇ ਬਾਰੇ ਬਹੁਤ ਵਿਸਥਾਰ ਦੇ ਨਾਲ ਦੱਸਿਆ। ਹੋਰ ਵੀ ਕਿਤਾਬਾਂ ਹੋਣਗੀਆਂ, ਐਸੀ ਗੱਲ ਨਹੀਂ, ਜ਼ਰੂਰੀ ਨਹੀਂ ਕਿ ਇਹੀ ਕਿਤਾਬ ਹੋਵੇ, ਲੇਕਿਨ ਮੈਂ ਜੋ ਪੜ੍ਹੀ ਹੈ, ਜੋ ਮੈਨੂੰ ਲੱਗਿਆ, ਇਸ ਦੇ ਵਿੱਚ america ਦਾ ਲਗਭਗ ਸਾਰਾ ਚਿੱਠਾ ਜਿਹੜਾ ਹੈ ਰਾਈਟਰ ਨੇ ਖੋਲ੍ਹਿਆ ਹੈ। ਬਹੁਤ ਜੋ ਉਸਨੇ ਵੱਖ-ਵੱਖ ਦੇਸ਼ਾਂ ਦੇ ਵਿੱਚ ਕੀਤਾ, ਰੂਸ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ, ਚੀਨ ਦੇ ਵਿੱਚ, ਪਾਕਿਸਤਾਨ ਦਾ ਜਿਸ ਤਰ੍ਹਾਂ ਵੀ ਚਾਹਿਆ ਉਸਨੇ ਇਸਤੇਮਾਲ ਕੀਤਾ। ਵੀਅਤਨਾਮ ਆ ਗਿਆ, ਫਿਰ ਕੋਸੋਵੋ ਵਿਵਾਦ, ਯੂਗੋਸਲਾਵੀਆ, NATO, Iraq, Israel, Saudi Arab, ਮਿਜ਼ਰ, ਲੀਬੀਆ, ਸੀਰੀਆ, Iran, Malaysia, Indonesia, Japan ਤੇ ਫਿਰ india. ਇਸ ਕਿਤਾਬ ਦੇ ਵਿੱਚ ਇੱਕ ਬੜਾ ਮਹੱਤਵਪੂਰਨ ਲੇਖ ਹੈ, ਅਖੀਰ ਦੇ ਵਿੱਚ ਇਹ ਲੇਖ ਹੈ, ਮੈਂ ਤੁਹਾਨੂੰ, ਇਹਦਾ ਨਾਮ ਹੈ ਭਾਰਤ ਸੰਭਲ ਕਰ ਚਲਨੇ ਕੀ ਜ਼ਰੂਰਤ। 125 ਪੰਨੇ ਪਰ ਇਹ ਇਸ ਕਿਤਾਬ ਦਾ ਅਖੀਰਲਾ ਜਿਹੜਾ ਲੇਖ ਹੈ, ਬਹੁਤ ਇੰਪੋਰਟੈਂਟ ਇਹ ਲੇਖ ਹੈ। ਇਹ ਦੱਸਦਾ ਹੈ ਕਿ ਬਈ ਕਿਸ ਤਰ੍ਹਾਂ america ਤੇ india ਦੇ ਸੰਬੰਧ ਜਿਹੜੇ ਸਨ, ਉਹ ਕੋਈ ਪਹਿਲੀ ਵਾਰ ਖਰਾਬ ਨਹੀਂ ਹੋਏ, ਇਸ ਤੋਂ ਪਹਿਲਾਂ ਵੀ ਬੜੀ ਵਾਰ ਜਿਹੜੇ ਖਰਾਬ ਹੋਏ ਹਨ। ਤੇ ਇਸ ਕਿਤਾਬ ਦੇ ਵਿੱਚ ਇੱਕ ਬੜੀ ਖੂਬਸੂਰਤ ਗੱਲ ਲਿਖੀ ਹੈ ਕਿ ਮੈਂ ਤੁਹਾਨੂੰ ਪੜ੍ਹ ਕੇ ਦੱਸਦਾ। 128 ਨੰਬਰ ਪੰਨੇ ਪਰ ਹੈ ਇਹ। ਉਹ ਕਹਿੰਦੇ ਨੇ ਕਿ, ਹਿੰਦੀ ਦੇ ਵਿੱਚ ਮੈਂ ਪੜ੍ਹ ਕੇ ਸੁਣਾਉਂਦਾ कि America आतंकवाद के खिलाफ जिस फर्जी विश्वव्यापी युद्ध को लड़ रहा है, दरअसल वह अमेरिकी साम्राज्यवाद का नया रूप है। उसे अरब देशों पर अपना दबदबा कायम करने का हथियार इस्लामिक आतंकवाद के रूप में मिल गया है। उसकी आतंकवाद की परिभाषा एकदम साफ और सपाट है। वो हिंसक घटनाएं जिनसे अमेरिकी हित प्रभावित होते हैं या प्रभावित होने की संभावना दिखाई देती है, वह America की नज़र में आतंकवादी घटनाएं हैं। इस तरह से वह आतंकवाद को दोहरी निगाह से देखता है। ਉਹਨਾਂ ਨੇ ਐਗਜ਼ਾਮਪਲ ਵੀ ਦਿੱਤੀ ਹੈ ਕਿ ਬਈ ਜਿਸ ਤਰ੍ਹਾਂ 11 ਸਤੰਬਰ 2001 ਦੇ ਵਿੱਚ ਵਰਲਡ ਟ੍ਰੇਡ ਸੈਂਟਰ ਦੇ ਉੱਪਰ ਜੋ ਹਮਲਾ ਹੋਇਆ, America ਕਹਿੰਦਾ ਕਿ ਜੀ ਇਹ ਇੱਕ ਆਤੰਕਵਾਦੀ ਘਟਨਾ ਹੈ, ਲੇਕਿਨ ਭਾਰਤੀ ਸੰਸਦ ਦੇ ਉੱਪਰ ਜੋ ਹਮਲਾ ਹੋਇਆ, ਉਹ ਉਸ ਨੂੰ ਆਤੰਕਵਾਦੀ ਘਟਨਾ ਨਹੀਂ ਮੰਨਦਾ। ਇਸ ਤਰ੍ਹਾਂ ਹੀ ਇਹਦੇ ਬਹੁਤ ਡਿਟੇਲ ਦੇ ਵਿੱਚ ਜੋ 1947 ਤੋਂ ਲੈ ਕੇ ਤਕਰੀਬਨ ਹੁਣ ਤੱਕ ਦੇ ਜੋ America ਤੇ india ਦੇ ਸੰਬੰਧ ਰਹੇ, ਕਦੋਂ ਉਹ ਖਰਾਬ ਹੋਏ, ਕਦੋਂ ਉਹ ਸੁਧਰੇ, ਕੁਝ ਗਲਤੀਆਂ ਜੋ ਸਾਡੇ ਇੰਡੀਅਨ ਲੀਡਰ ਸਨ ਉਹਨਾਂ ਨੇ ਵੀ ਕੀਤੀਆਂ ਤੇ ਕੁਝ America ਦੀਆਂ ਵੀ ਚਲਾਕੀਆਂ ਸਨ ਜਿਸ ਨੂੰ ਉਹਨਾਂ ਨੇ ਸਫਲ ਨਹੀਂ ਹੋਣ ਦਿੱਤਾ ਤੇ ਕਾਫੀ ਇਹਨਾਂ ਦੇ ਵਿੱਚ ਕਨਫਲਿਕਟ ਹੋਏ। ਤੇ ਉਸ ਦੇ ਵਿੱਚ ਇਸ ਕਿਤਾਬ ਦੇ ਬੜਾ ਖੂਬਸੂਰਤੀ ਇਸ ਲੇਖ ਦੇ ਵਿੱਚ ਲਿਖਿਆ ਹੋਇਆ ਹੈ। ਇੱਥੇ ਇੱਕ ਹੋਰ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ, ਬੜਾ ਵਧੀਆ ਹੈ। ਹਾਂ, ਇਹ ਕਿ ਥਲ ਸੈਨਾ ਅਧਿਅਕਸ਼ ਜਿਹੜੇ ਸਨ ਲੈਫਟੀਨੈਂਟ ਜਨਰਲ ਮੋਤੀ ਧਰ, ਉਹਨਾਂ ਦਾ ਇੱਕ ਕੋਟ ਇਹਨਾਂ ਨੇ ਦੱਸਿਆ ਹੈ ਕਿ America अपने स्वार्थ की पूर्ति के लिए आतंकवाद विरोध का मुखौटा लगाकर अपना खेल खेल रहा है। वह इसके लिए पाकिस्तान का भी इस्तेमाल कर रहा है और भारत का भी। आतंकवाद से लड़ने को लेकर वह कतई गंभीर नहीं है। ਸੋ ਇਸ ਤਰ੍ਹਾਂ ਦੀਆਂ ਇਹ ਪੂਰਾ ਲੇਖ ਹੈ ਜਿਹੜਾ ਕਿ 125 ਪੰਨੇ ਤੋਂ ਸ਼ੁਰੂ ਹੁੰਦਾ ਹੈ ਤੇ 132 ਪੰਨੇ ਦੇ ਉੱਪਰ ਇਸ ਲੇਖ ਦੀ ਸਮਾਪਤੀ ਹੁੰਦੀ ਹੈ। ਬੜਾ ਵਧੀਆ ਲੇਖ ਹੈ। ਅਗਰ India America ਦੇ ਸੰਬੰਧਾਂ ਦੇ ਨੂੰ ਅਗਰ ਸਮਝਣਾ ਹੈ ਤੇ ਇਸ ਲੇਖ ਦੇ ਰਾਹੀਂ ਤੁਸੀਂ ਬੜੇ ਬਿਹਤਰੀਨ ਤਰੀਕੇ ਦੇ ਨਾਲ ਸਮਝ ਸਕਦੇ ਹੋ। ਤੇ ਇਸ ਕਿਤਾਬ ਦੇ ਵਿੱਚ ਹੋਰ ਵੀ ਬੜਾ ਕੁਝ America ਦੇ ਬਾਰੇ ਲਿਖਿਆ ਹੋਇਆ ਹੈ। ਕਾਫੀ ਉਸ ਦਾ ਜਿਹੜਾ ਕੱਚਾ ਚਿੱਠਾ ਇਸ ਕਿਤਾਬ ਦੇ ਵਿੱਚ ਖੋਲ੍ਹਿਆ ਹੋਇਆ ਹੈ। ਕਿਤਾਬ ਦਾ ਨਾਮ ਹੈ ਦਹਿਸ਼ਤਗਰਦ America ਤੇ ਰਾਈਟਰ ਹਨ ਪਵਨ ਕੁਮਾਰ ਸਿੰਘ। ਪਵਨ ਕੁਮਾਰ ਸਿੰਘ ਜਿਹੜੇ ਸਨ, ਇਹ ਅੰਮ੍ਰਿਤ ਲਾਲ ਨਾਗਰ ਦੇ ਚੇਲੇ ਸਨ ਜਾਂ ਉਹਨਾਂ ਦੇ ਸਟੂਡੈਂਟ ਸਨ। ਅੰਮ੍ਰਿਤ ਲਾਲ ਨਾਗਰ ਜਿਹੜੇ ਹਨ, ਉਹ ਹਿੰਦੀ ਦੇ ਇੱਕ ਬਹੁਤ ਵੱਡੇ ਜਿਹੜੇ ਸਾਹਿਤਕਾਰ ਵੀ ਹੋਏ ਹਨ ਤੇ ਪੱਤਰਕਾਰ ਵੀ ਹੋਏ ਹਨ। ਸੋ ਇਹ ਕਿਤਾਬ ਪੜ੍ਹਨ ਵਾਲੀ ਹੈ ਅਗਰ ਕਿਸੇ ਨੇ America ਨੂੰ ਸਹੀ ਤਰੀਕੇ ਦੇ ਨਾਲ ਸਮਝਣਾ ਹੈ। ਤੇ ਇਸ ਤਰ੍ਹਾਂ ਦੀਆਂ ਹੋਰ ਵੀ ਕਿਤਾਬਾਂ ਹੋਣਗੀਆਂ, ਮੈਂ ਇਹ ਨਹੀਂ ਕਹਾਂਗਾ ਕਿ ਕੋਈ ਇਹੀ ਅਖੀਰਲੀ ਕਿਤਾਬ ਹੈ, ਲੇਕਿਨ ਜੋ ਮੈਂ ਪੜ੍ਹੀ ਹੈ ਜਾਂ ਜੋ ਇਸ ਕਿਤਾਬ ਦੇ ਵਿੱਚੋਂ ਪੜ੍ਹ ਕੇ ਮੈਨੂੰ ਪਤਾ ਲੱਗਿਆ ਹੈ, ਸੋ ਮੈਂ ਇਸ ਕਿਤਾਬ ਦੇ ਬੇਸ ਉੱਪਰ ਕਹਿ ਸਕਦਾ ਕਿ America ਬਹੁਤ ਖਤਰਨਾਕ ਖੇਲ ਜਿਹੜਾ ਹੈ ਪੂਰੀ ਦੁਨੀਆ ਦੇ ਨਾਲ ਖੇਲ ਰਿਹਾ ਹੈ। ਸੋ ਅਗਰ America ਦੇ ਖੇਲ ਨੂੰ ਸਮਝਣਾ ਹੈ ਤੇ ਇਹ ਕਿਤਾਬ ਤੁਹਾਡੀ ਬਹੁਤ ਮਦਦ ਕਰ ਸਕਦੀ ਹੈ।
ਸੋ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ, ਤੇ ਵੀਡੀਓ ਪਸੰਦ ਆਈ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਸ਼ੇਅਰ ਵੀ ਕਰ ਦਿਓ। ਸ਼ੁਕਰੀਆ, ਧੰਨਵਾਦ।